ਮੇਰਾ ਨਾਂ ਕਸ਼ਮੀਰ ਸਿੰਘ ਸੰਘਾ ਜੀ। ਦੁਨੀਆ ਨੂੰ ਸਾਰਿਆਂ ਨੂੰ ਪਤਾ ਕਿੱਦਣ ਕੋ ਕਿੱਦਣ ਕੋ ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਪਾਉਣੀ, ਪਿੰਟ ਨਹੀਂ ਲਾਉਣੀ, ਨਹੀਂ ਨਾ ਚੱਕਣੀ ਹੈ।
ਸੰਘਾ ਸਾਹਿਬ, ਅੰਮ੍ਰਿਤਸਰ ਪਹੁੰਚੇ ਹੋ, ਕਿਹੜੇ ਮੁੱਦਿਆਂ ਤੇ ਪਹੁੰਚੇ ਹੋ ਅੱਜ?
ਕਿੱਦਾਂ ਦੇਖੋ ਜੀ, ਬੜਾ ਬੜਾ ਵਧੀਆ ਲੱਗਾ। ਅੱਜ ਨਵਾਂ ਸਾਲ ਆ, ਠੀਕ ਆ। ਨਵੇਂ ਸਾਲ 'ਚ ਵੱਡੇ ਲੋਕਾਂ ਨੂੰ, ਸਾਰਿਆਂ ਨੂੰ, ਭਰਾਵਾਂ ਨੂੰ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ। ਕੋਈ ਕਰਤਨਬਾਜ਼ੀ ਨਹੀਂ ਕਰਨੀ ਚਾਹੀਦੀ ਲੋਕਾਂ ਨੂੰ, ਠੀਕ ਆ। ਭਾਈਚਾਰਾ ਬਣਾ ਕੇ ਰੱਖੋ, ਠੀਕ ਆ। ਪੂਰੇ ਆਨੰਦ ਲਓ, ਅੱਜ ਨਵਾਂ ਸਾਲ ਆ, ਠੀਕ ਆ। ਤੇ ਪਹਿਲੋਂ ਮੈਂ ਮੁੱਖ ਆਪਣੇ ਭੁੱਲਰ ਜੀ ਮੰਤਰੀ ਸਾਹਿਬ ਨੂੰ ਮਿਲ ਕੇ ਆਇਆ ਪੱਟੀ। ਉਹਨਾਂ ਨੂੰ ਮੈਂ ਬਹੁਤ ਵੱਡੀ ਅੱਜ ਮੰਗ ਰੱਖੀ ਸੀ ਲੋਕਾਂ ਦੀ, ਜਨਤਾ ਦੀ, ਠੀਕ ਆ। ਤੇ ਜਿਹੜਾ ਸਾਡਾ ਆਈ ਜੀ ਸਾਹਿਬ ਆ, ਉਹ ਸਾਨੂੰ ਪੈਂਦਾ ਅੰਮ੍ਰਿਤਸਰ ਹੀ, ਤੇ ਸਾਨੂੰ ਆਈ ਜੀ ਸਾਹਿਬ ਜੋੜ ਦਿੱਤਾ ਫਿਰੋਜ਼ਪੁਰ ਨਾਲ।
ਹੂੰ
ਤੇ ਉਹ ਮੈਂ ਮੰਗ ਕੀਤੀ ਸੀ, ਮੰਤਰੀ ਸਾਹਿਬ ਨੂੰ ਕਿਹਾ, ਤੇ ਸਾਡਾ ਆਈ ਜੀ ਸਾਹਿਬ ਬਾਰਡਰ ਰੇਂਜ ਕਿਹੜਾ ਸਾਨੂੰ ਅੰਮ੍ਰਿਤਸਰ ਆਈ ਜੀ ਪੈਣਾ ਚਾਹੀਦਾ ਆ।
ਹੂੰ
ਫਿਰੋਜ਼ਪੁਰ ਤੋਂ ਨਾਤਾ ਛੱਡ ਦੇਣਾ ਚਾਹੀਦਾ ਆਈ ਜੀ, ਉਹ ਨਹੀਂ ਸਾਨੂੰ ਪੈਣਾ ਚਾਹੀਦਾ, ਠੀਕ ਹੈ ਨਾ।
ਹੂੰ
ਭੁੱਲਰ ਸਾਹਿਬ ਨੇ ਮੈਨੂੰ ਕਿਹਾ, ਸੰਘਾ ਜੀ, ਮੈਂ ਛੇਤੀ ਮੰਗ ਡੀ ਜੀ ਪੀ ਸਾਹਿਬ ਨੂੰ ਕਵਾਂਗਾ ਤੇ ਮੁੱਖ ਮੰਤਰੀ ਸਾਹਿਬ ਨੂੰ ਕਵਾਂਗਾ, ਛੇਤੀ ਛੇਤੀ ਮਸਲਾ ਹੱਲ ਕਰਾਂਗਾ। ਸੰਘਾ ਸਾਹਿਬ ਸੰਘਾ ਕਿਹਾ ਜੀ, ਉਹਨੇ ਨਿਕਲ ਜਾਂਦਾ।
ਸੰਘਾ ਜਾਈ ਕਿਹਾ ਕਿ ਸਾਹਿਬ ਕਿਹਾ ਨਾਲ
ਸੰਘਾ ਜੀ, ਜ਼ਰੂਰ ਮਸਲਾ ਹੱਲ ਕਰਾਂਗਾ ਸਾਡਾ।
ਸੰਘਾ ਸਾਹਿਬ, ਪਹਿਲਾਂ ਦੁਨੀਆ ਜਾਣਦੀ ਜਾਂ ਪੀਟੀ ਤੋਂ ਬਾਅਦ ਜਾਣਨ ਲੱਗੀ ਆ?
ਨਹੀਂ, ਹੁਣ ਕਿੱਦਣ ਕੋ ਕਿੱਦਣ ਕੋ ਵਰਲਡ 'ਚ ਹੀ ਆ ਜੀ ਸਾਰੇ, ਠੀਕ ਹੈ ਨਾ। ਹੁਣ ਇਹ ਬੰਦੇ ਪਤਾ ਨਹੀਂ ਕਿੰਨਾ ਲੱਖਾਂ ਨਾਲ ਫੋਟੋ ਹੋ ਚੁੱਕੀ ਆ ਜੀ, ਕੋਈ ਗਿਣਤੀ ਕੋਈ ਨਹੀਂ ਰਹਿ ਗਈ ਕੋਈ ਹੈ। ਚੇਚਾ ਮੈਨੂੰ ਅਨੰਦਪੁਰ ਸਾਹਿਬ ਤੋਂ ਜੇਲ੍ਹ ਮੰਤਰੀ ਆ, ਸਿੱਖਿਆ ਮੰਤਰੀ ਬੈਂਸ, ਉਹਨੇ ਮੈਨੂੰ ਚੇਤਾ ਚੰਡੀਗੜ੍ਹ ਲੱਭ ਕੇ ਮੈਨੂੰ ਇਹਨਾਂ ਫੋਟੋ ਕਰਾਈ।
ਹੂੰ
ਕਹਿੰਦਾ, ਸੰਘਾ ਸਾਹਿਬ, ਮੈਂ ਫੋਟੋ ਕਰਾਉਣੀ ਆ, ਮੰਤਰੀ, ਜੇਲ੍ਹ ਮੰਤਰੀ ਕਹਿੰਦਾ।
ਹੂੰ
ਅੱਛਾ, ਕੋਈ ਸਮਾਂ ਸੀ ਕਿ ਜਦੋਂ ਆਪਾਂ
ਚਲੋ ਪੰਥ ਖਤਰੇ 'ਚ ਹੋ ਜਾਂਦਾ ਕਿ ਟਾਈਮ ਤੇ, ਕੋਈ ਚਿੰਤਾ ਨਹੀਂ, ਠੀਕ ਹੈ ਨਾ।
ਪੱਗ
ਮਹਾਰਾਜ ਜੋ ਬਾਬਾ ਕਰਦਾ ਬਹੁਤ ਵਧੀਆ ਕਰਦਾ।
ਅੱਛਾ, ਪਜਾਮੇ ਪਜਾਮੇ ਪਾਉਣੇ ਕਦੋਂ ਸ਼ੁਰੂ ਕਰੋਗੇ ਲੋਕ?
ਦੇਖੋ ਜੀ, ਮੈਂ ਕਹਿਣ ਡਿਆ ਲੋਕਾਂ ਨੂੰ ਪਜਾਮੇ ਪਾਓ, ਖੱਦਰ ਦੇ ਪਜਾਮੇ ਪਾਓ, ਬੜਾ ਆਨੰਦ ਆਉਂਦਾ ਖੱਦਰ ਦੇ ਪਜਾਮੇ 'ਚ। ਨਾ ਕਿੰਨਾ ਮਰਜ਼ੀ ਮੁੜਕਾ ਆਵੇ, ਖੱਦਰ ਦੇ ਪਜਾਮੇ ਚੱਟ ਲੈਂਦੇ ਆ ਸਾਰਾ ਕੁਛ ਹੀ ਹੈ।
ਅਮਰੀਕਾ ਅਮਰੀਕਾ ਦੇ ਵਿੱਚ ਵੀ ਚਾਹੀਦੇ ਆ।
ਉੱਥੇ ਜਾਵਾਂਗਾ, ਟਰੱਕ ਭਰ ਕੇ ਖੜਾਂਗੇ ਪਜਾਮਿਆਂ ਦਾ, ਕਿੱਦਣ ਕੋ ਕਿੱਦਣ ਕੋ ਕਰਾ ਦਾਂਗੇ, ਠੀਕ ਆ।
ਪੱਗ ਦੀ ਬੜੀ ਕਾਪੀ ਕੀਤੀ ਸੰਘਾ ਸਾਹਿਬ।
ਦੇਖੋ ਜੀ, ਪੱਗ ਦੀ ਲੋਕਾਂ ਨੇ ਬੜੀ ਨਕਲ ਕੀਤੀ ਮੇਰੀ ਦੀ।
ਹੂੰ
ਮੇਰੀ ਇੱਥੇ ਨਹੀਂ, ਬਾਹਰ ਬੜੀ, ਯੂਕਾ ਅਮਰੀਕਾ 'ਚ ਲੋਕਾਂ ਨੇ, ਬੀਬੀਆਂ ਨੇ ਪੱਗਾਂ ਨਹੀਂ ਬੰਨੀਆਂ, ਕੰਬਲ ਆਇਆ ਤੇ ਕੰਬਲ ਹੀ ਠੋਕਤਾ ਉੱਤੇ ਪੱਗਾਂ ਦੇ।
ਹੂੰ
ਉਹਨਾਂ ਹੈ ਪੱਗ ਦੀ ਨਕਲ ਕਰਨ ਦੀ ਰਸੰਗਾ ਨਹੀਂ, ਲੋਕਾਂ ਕੋਲ ਨਕਲ ਨਹੀਂ ਹੋਈ, ਬੜਾ ਜ਼ੋਰ ਲਾਇਆ ਲੋਕਾਂ ਨੇ, ਨਹੀਂ ਨਕਲ।
ਹੂੰ ਹੁਣ ਸੰਘਾ ਸਾਹਿਬ, ਕਿਹੜਾ ਕਿਹੜਾ ਗਾਣਾ ਆ ਰਿਹਾ ਜੀ ਤੁਹਾਡਾ?
ਗੀਤ ਮੇਰਾ ਇੱਕ ਮੇਰਾ ਤੇ ਦੀਨੇਵਾਲ ਦਾ ਮੰਤਰੀ ਆ ਜੀ, ਉਹਦੇ ਨਾਲ ਮੇਰਾ ਗੀਤ ਆਉਣਾ, ਮੁੱਖ ਮੰਤਰੀ ਨਾਲ, ਤੇ ਬਹੁਤ ਵਧੀਆ ਥੋੜ੍ਹੇ ਦਿਨਾਂ 'ਚ ਮੇਰਾ ਗੀਤ ਆਊਗਾ।
ਹੂੰ।
ਪੂਰੀ ਕਿੱਦਣ ਕੋ ਕਿੱਦਣ ਕੋ ਕਰਾ ਦਾਂਗੇ ਵਰਲਡ 'ਚ ਕਰੀ ਫਿਰ।
ਉਹਦੇ ਵਿੱਚ ਬੋਲਿਆ ਕੀ ਆਪਾਂ ਗਾਣੇ ਦੇ ਵਿੱਚ?
ਹੁਣ ਮੈਂ ਥੋੜ੍ਹਾ ਦੱਸਣਾ ਨਹੀਂ ਤੁਹਾਨੂੰ, ਮੈਂ ਥੋੜ੍ਹੇ ਦਿਨਾਂ ਨੂੰ ਸ਼ੇਅਰ ਕਰਾਂਗਾ ਜ਼ਰੂਰ, ਠੀਕ ਹੈ।